ਜੀ ਗੱਲ ਹੁਣ ਮਹੱਲੇ ਦੀ ਗੱਲ ਆ ਗਈ ਆ, ਹੁਣ ਮਹੱਲੇ ਵਾਲੇ ਵਿੱਚ ਬੋਲਣਗੇ।
ਮੇਰੀ ਸੁਣੋ ਗੱਲ ਭਾਜੀ, ਮੇਰੀ ਸੁਣੋ ਗੱਲ। ਦੇਖੋ, ਹਸਬੈਂਡ ਵਾਈਫ ਦੇ ਵਿੱਚ ਤੁਸੀਂ ਮਤਲਬ ਨਹੀਂ ਬਣਾਉਣਾ ਦਾ ਮਤਲਬ ਨਹੀਂ ਹੁੰਦਾ।
ਤੁਸੀਂ ਸਾਰੇ ਸਾਹਮਣੇ ਕੀ ਕਹਿ ਗਏ ਹੁਣ? ਹੁਣ ਤੁਸੀਂ ਕੀ ਕਹਿ ਗਏ? ਕੋਈ ਸੁਣੋ ਜੀ, ਮਹੱਲੇ ਸੁਣ ਲਓ ਕੀ ਕਹਿ ਗਏ।
ਮੇਰੀ ਸੁਣੋ ਨਾ,
ਇਹ ਤਾਂ ਦੇਖ ਲੈ ਸਾਰਾ ਮਹੱਲਾ ਇਕੱਠਾ ਕਰ ਲਿਆ, ਦੇਖ
ਮੈਨੂੰ ਕਹਿੰਦਾ ਤੈਨੂੰ ਮੈਂ ਦੇਖ ਲੈਣਾ।
ਮੈਂ ਮੈਂ ਇਹਨੂੰ ਨਾ ਨਹੀਂ, ਪਿਓ ਚਾਰ ਸਾਲ ਪਿਓ ਨਹੀਂ ਦਿਸਿਆ, ਅੱਜ ਪਿਓ ਦਿਸ ਗਿਆ।
ਨਹੀਂ, ਜੇ ਤੁਹਾਡੇ ਘਰ 'ਚ ਇਹ ਕੁਝ ਹੋਵੇ ਫੇਰ ਕਿੱਦਾਂ ਹੋਵੇ?
ਠੀਕ ਹੈ, ਚਾਰ ਸਾਲ ਪਿਓ ਨਹੀਂ ਦਿਸਿਆ, ਅੱਜ ਪਿਓ ਦਿਸ ਗਿਆ। ਜਦੋਂ ਇੱਥੋਂ ਇਹਨਾਂ ਦੀ ਮਾਂ ਦੀ ਵਰਡਿੰਗ ਸੀਗੀ, ਮੈਂ ਦੀ ਸਾਡੀ ਪ੍ਰਾਪਰਟੀ ਲਈ ਕਰੀ ਕੁੜੀ ਸਾਨੂੰ ਦਿੱਤੀ ਆ, ਇਹਦੀ ਮਾਂ ਦੀ ਵਰਡਿੰਗ ਸੀ।
ਨਹੀਂ, ਮੇਰੇ ਘਰ 'ਚ ਏਦਾਂ ਹੋਵੇ ਤਾਂ ਤੈਨੂੰ ਕਿੱਦਾਂ ਲੱਗੇ? ਕਿਹੜੀ ਮੇਰੀ ਮਾਂ ਨੇ ਕਿਹਾ ਯਾ ਯੂ
ਜਸਟ ਸ਼ਟ ਅਪ, ਮੇਰੀ ਗੱਲ ਸੁਣ। ਚਲੋ ਚਲੋ ਉਧਰ ਚੱਲਦੇ ਪਏ।
ਮੈਂ ਨਹੀਂ ਜਾਣਾ ਚਲੋ ਵੀ।
ਗੱਲ ਕਰ।
ਮੇਰੇ ਨਾਲ ਰਹਿਣਾ ਨਾ, ਮੇਰੇ ਨਾਲ ਮਤਲਬ ਹੈ ਨਾ, ਮੇਰੇ ਨਾਲ ਮਤਲਬ ਕਰਨਾ ਮਤਲਬ ਹੈ, ਮੇਰੇ ਨਾਲ ਮਤਲਬ
ਉਹ ਭਾਜੀ, ਭਾਜੀ, ਇਧਰ ਨਾ ਸੁਣੋ ਭਾਜੀ, ਭਾਜੀ, ਉਹ ਲਾਈਵ ਚੱਲਦਾ, ਲਾਈਵ ਚੱਲਦਾ, ਨਾ ਕਰੋ ਭਾਜੀ। ਹਲੋ ਭਾਜੀ, ਜਾਣ ਦਿਓ ਭਾਜੀ।
ਆ ਆ ਦੇਖੋ, ਆ ਹਾਲ
ਰਣਵੀਰ, ਅੰਦਰ ਵੰਡ ਦੇ ਰਾਜੇ, ਰਾਜੇ ਅੰਦਰ ਵੰਡ ਦੇ।
ਭਾਜੀ,
ਮੇਰਾ ਘਰ।
ਭਾਜੀ, ਰਾਤ ਕੱਢਣ ਦਿਓ, ਕੱਢਣ ਦਿਓ, ਰਾਤ ਕੱਢਣ ਦਿਓ, ਕੱਢਣ ਦਿਓ ਭਾਜੀ। ਇੱਧਰ ਰਿਕੁਐਸਟ ਆ, ਠੀਕ ਹੈ।
ਇੱਥੇ ਡਾ ਦਿਓ ਮੰਜਾ ਉਹਨੂੰ।
ਉਹ ਚੱਲ ਇੱਥੇ ਨਾਲ ਥੱਲੇ ਥੋੜੀ ਥਾਂ ਆਇਆ, ਕੋਈ ਗੱਲ ਨਹੀਂ ਵਾਸਤਾ।
ਮੇਰਾ ਰਣਵੀਰ ਹੈ ਜੀ।
ਤੇ ਕੀ ਮਾਮਲਾ ਕੀ ਸਾਰਾ ਸਰ?
ਭਾਜੀ ਦੇਖੋ, ਇਹਨੂੰ ਇਹ ਸ਼ੁਰੂ ਤੋਂ ਸਾਡੇ ਕੋਲ ਦਸ ਬਾਰਾਂ ਸਾਲ ਦੀ ਨਾ ਘਰ 'ਚ ਪ੍ਰੋਬਲਮ ਕ੍ਰੀਏਟ ਕਰ ਰਹੀ ਹੈ, ਠੀਕ ਹੈ।
ਪ੍ਰੋਬਲਮ ਘਰ ਦੇ ਵਿੱਚ ਕੀਤੀ ਉਹ ਆ, ਮੈਂ ਮੇਰੀ ਕੋਲ ਰੋਟੀ ਨੂੰ ਪਈ ਉਹ ਆ, ਬਸ ਹੋਰ ਕੁਛ ਨਹੀਂ।
ਹਮੇਸ਼ਾ ਤੰਗ ਕੀਤਾ, ਪਰੇਸ਼ਾਨ ਕੀਤਾ, ਹਨਾ। ਮੁੰਡਿਆਂ ਦਾ ਚੱਕਰ ਵੀ ਰਿਹਾ, ਇਹਨੂੰ ਅਸੀਂ ਘਰ ਵੀ ਛੱਡ ਕੇ ਆਏ, ਠੀਕ ਹੈ।
ਇਹਨੂੰ ਕੋਠੀ ਲੈ ਕੇ ਦਿੱਤੀ ਹੈ, ਕੋਠੀ ਲੈ ਕੇ ਦਿੱਤੀ ਉਹ ਕੋਠੀ 'ਚ ਜਾਂਦੀ ਨਹੀਂ ਇੱਥੇ ਆ ਕੇ ਸਾਨੂੰ ਰਾਤ ਨੂੰ ਗੇਟ ਭੰਨਣ ਲੱਗ ਪੈਂਦੀ ਹੈ, ਤੰਗ ਕਰਨ ਲੱਗ ਪੈਂਦੀ ਹੈ।
ਉਦੋਂ ਅਸੀਂ ਲਿਖਤੀ ਵੀ ਕਰਕੇ ਆਏ ਸਾਰੇ ਘਰਦਿਆਂ ਦੇ ਸਾਹਮਣੇ, ਹਨਾ। ਤੇ ਇਹ ਮੁੜ ਕੇ ਫਿਰ ਇਹਨਾਂ ਦੇ ਮਾਫੀ ਮੂੰਹ ਮੰਗੀਆਂ ਕਰਕੇ ਛੇ ਮਹੀਨੇ ਬਾਅਦ ਫਿਰ ਇਹਨੂੰ ਲੈ ਆਏ ਸੀ ਵਾਪਸ,
ਜੀ
ਅੱਜ ਫਿਰ ਮੁਹੱਲੇ ਨੂੰ ਇਕੱਠਾ ਕਰ ਲਿਆ।
ਠੀਕ ਹੈ। ਫਿਰ ਮੁੜ ਕੇ ਜਦੋਂ ਅਸੀਂ ਹੋਇਆ ਕਿ ਇਹਨੂੰ ਫਿਰ ਮੁੜ ਕੇ ਡੈਡ ਦੇ ਡੈਥ ਤੋਂ ਬਾਅਦ ਇਹਨੇ ਬੇਕਅਪ ਕਰਨੀ ਸ਼ੁਰੂ ਕਰ ਦਿੱਤੀ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਮੇਰੀ ਮੰਮੀ ਨੂੰ, ਠੀਕ ਆ।
ਇੰਨਾ ਪਰੇਸ਼ਾਨ ਕਰਦੀ, ਇੰਨਾ ਪਰੇਸ਼ਾਨ ਕਰਦੀ ਹੈ। ਮਾਂ ਬਾਪ ਵੀ ਇਹਦਾ ਸਾਥ ਦਿੰਦੇ ਆ,
ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸਾਨੂੰ, ਠੀਕ ਹੈ ਜੀ। ਧਮਕੀ ਦੇਣੀ ਸ਼ੁਰੂ ਕੀਤੀਆਂ ਤੇ ਉਸ ਤੋਂ ਬਾਅਦ ਫਿਰ ਅਸੀਂ
ਜੀ
ਇਹਦਾ ਮਾਂ ਬਾਪ ਵੀ ਇਹਦਾ ਸਾਥ ਦਿੰਦੇ ਆ।
ਅਸੀਂ ਫਿਰ ਡਰਦੇ ਮਾਰਦੇ ਅਸੀਂ ਅਸਾਮ ਜਾ ਕੇ ਅਸੀਂ ਚੱਲ
ਜੀ
ਹਾਂਜੀ।
ਗਏ, ਨਾਲੇ ਉੱਤੇ ਨਾਲੇ ਡੈਡ ਦਾ ਕੰਮ ਕੁਮ ਸੀ, ਅਸੀਂ ਕਰਨ ਲੱਗ ਪਏ। ਦੋ ਸਾਲ ਬਾਅਦ ਆਏ ਮੁੜ ਕੇ ਆ ਕੇ।
ਸਰ, ਹੁਣ ਘਰ ਨੂੰ ਲੈ ਕੇ ਕੋਈ ਹੈਗਾ ਕਿ ਘਰ ਤੋਂ ਬਾਹਰ ਕੱਢਿਆ ਤੁਸੀਂ ਦੀ ਰਾਤ ਨੂੰ?
ਨਹੀਂ, ਘਰੋਂ ਨਹੀਂ ਕੱਢੇ ਜੀ, ਇਹਨੂੰ ਨਵਾਂ ਕੋਠੀ ਲਾ ਕੇ ਦਿੱਤੀ ਜੀ ਉੱਥੇ ਉੱਥੇ ਅਸੀਂ ਰਹੇ ਸੀ, ਉੱਥੇ ਕੋਠੀ ਜਾਂ
ਨਹੀਂ ਸਰ, ਇਹ
ਇੱਥੇ ਇਸ ਘਰ
ਸ਼ਿਫਟ ਕਰਤਾ, ਕਿਉਂਕਿ
ਹੁਣ ਜਿਸ ਤਰ੍ਹਾਂ ਕਹਿ ਰਹੇ ਨੇ
ਦੇ ਵਿੱਚ ਸਰ ਦੂਜ-
ਕਿਉਂਕਿ ਹੁਣ ਇਸ ਇਸ ਵੇਲੇ ਕੀ ਇਸ਼ੂ ਹੈ ਜੀ, ਸਾਨੂੰ ਫਾਈਨੈਂਸ਼ੀਅਲ ਥੋੜ੍ਹਾ ਇਸ਼ੂ ਹੋਇਆ ਡੈਡ ਦੇ ਜਾਣ ਮਗਰੋਂ, ਠੀਕ ਹੈ ਜੀ। ਤੇ ਹੁਣ ਅਸੀਂ ਸਾਡਾ ਹੈਗਾ ਅਸੀਂ ਇਹ ਘਰ ਵੇਚ ਕੇ ਤਾਂ ਅਸੀਂ ਆਪਣੇ ਫਾਈਨੈਂਸ਼ੀਅਲ ਇਸ਼ੂ ਮਤਲਬ ਸਾਰੇ ਉਸ ਸੌਰਟ ਆਊਟ ਕਰਨੇ ਜੀ।
ਰਵੀ ਰਵੀ ਸਿੰਘ ਸਰ, ਰਵੀ ਸਿੰਘ ਸਰ,
ਜਿਹੜਾ ਦੂਸਰਾ ਘਰ ਹੈ ਸਰ, ਉਹ ਕਿਸ਼ਤਾਂ 'ਚ ਹੈ ਕਿ ਕੈਸ਼?
ਉਹ ਕਿਸ਼ਤਾਂ 'ਚ ਮੈਂ ਦੇ ਰਿਹਾ ਜੀ ਰੈਗੂਲਰ, ਕਿਉਂਕਿ ਮੈਂ ਰੈਗੂਲਰ ਕਿਸ਼ਤ ਦੇ ਰਿਹਾ। ਮੈਂ ਕਿਸ਼ਤ ਉਹ ਦੇਣੀ ਹੈ ਕਿਉਂਕਿ ਉਹ 'ਚ ਪੈਸੇ ਲੱਗੇ ਹੋਏ ਸਾਡੇ, ਠੀਕ ਹੈ ਜੀ।
ਰਵੀ ਸਿੰਘ ਸਰ, ਸੁਣੋ,
ਤੇ
ਤੇ ਉਹ ਉਹ ਤਾਂ ਰਹਿਣਾ ਹੀ ਰਹਿਣਾ, ਉਹ ਤਾਂ ਦੇਣਾ ਹੀ ਦੇਣੇ, ਉਹ ਤਾਂ ਮਤਲਬ।
ਰਵੀ ਹੈ ਨਾ? ਰਣਵੀਰ, ਰਣਵੀਰ
ਤੇ ਜਿਹੜਾ ਡਿਵੋਰਸ ਕੇਸ ਲੱਗਾ ਸਰ, ਉਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਲੱਗਿਆ ਜੀ, ਇਹਨੂੰ ਹੋ ਗਿਆ ਜੀ ਤਿੰਨ ਮਹੀਨੇ ਹੋ ਗਏ ਜੀ। ਸਾਡਾ ਨੈਕਸਟ ਵੀ ਨੈਕਸਟ ਮੰਥ ਦੀ ਤਰੀਕ ਵੀ ਹੈਗੀ ਆ, ਨੈਕਸਟ ਨਹੀਂ, ਮਈ 'ਚ ਤਰੀਕ ਹੈ ਸਾਡੀ।
ਤੇ ਡਿਵੋਰਸ ਦਾ ਕਾਰਨ ਸਰ ਕੀ ਰਿਹਾ?
ਕਾਰਨ ਇਹੀ ਹੈ ਜੀ, ਮਤਲਬ ਮਤਲਬ ਤੰਗ ਪਰੇਸ਼ਾਨ ਬਹੁਤ ਕਰ ਰਹੀ ਹੈ ਸਾਨੂੰ, ਮਤਲਬ ਮੰਮੀ ਨੂੰ ਵੀ ਤੰਗ ਪਰੇਸ਼ਾਨ ਬਹੁਤ ਕਰਦੀ ਪਈ ਹੈ, ਮਤਲਬ ਵਹਿਮ ਕਰਦੀ ਆ, ਧਮਕੀਆਂ ਦਿੰਦੀ ਰਹਿੰਦੀ ਆ, ਹਨਾ।
ਨਹੀਂ, ਰ- ਰਣਵੀਰ ਸਰ, ਇਹ ਜਿਹੜਾ ਇਹ ਜਿਹੜਾ ਕਹਿ ਰਹੇ ਕਿ ਸਾਨੂੰ ਮੈਨੂੰ ਘਰੋਂ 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 ਬੇਘਰ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਐਕਸਟਰਨਲ ਅਫੇਅਰਸ ਹੈਗੇ ਇਹਦੇ, ਐਕਸਟਰਨਲ ਅਫੇਅਰਸ, ਐਕਸਟਰਨਲ ਅਫੇਅਰਸ ਹੈਗੇ, ਠੀਕ ਹੈ। ਘਰੋਂ ਬੇਘਰ ਨਹੀਂ ਕੀਤਾ ਸਰ, ਇਹਨੂੰ ਘਰ ਲੈ ਕੇ ਦਿੱਤਾ ਗਿਆ। ਤੁਸੀਂ ਜਾ
ਖੜਕਾ ਖੜਕਾ ਕੇ ਕਿ ਉਹ ਕਿਉਂ ਗਈ? ਮੈਨੂੰ ਦਰਵਾਜ਼ਾ ਨਹੀਂ ਖੁੱਲਿਆ, ਉਹਦਾ ਦਰਵਾਜ਼ਾ ਨਹੀਂ ਖੁੱਲਿਆ, ਕਿਉਂ ਨਹੀਂ ਖੁੱਲਿਆ? ਪਹਿਲਾਂ ਮੈਨੂੰ ਇੱਕ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਪਹਿਲਾਂ ਅੰਕਲ ਬੋਲੀ ਨਾ ਤੇ ਸੁਣੋ ਪਹਿਲਾਂ ਪਹਿਲਾਂ ਸੁਣੋਗੇ? ਸੁਣੋਗੇ? ਪਹਿਲਾਂ ਸੁਣੋ, ਜਾਂ ਤੁਸੀਂ ਸੁਣੋਗੇ ਜਾਂ ਮੇਰੀ ਸੁਣ ਲਓ। ਅਗਲੀ ਕਹਿੰਦੀ ਮੈਂ ਦਰਵਾਜ਼ਾ ਇੱਥੇ ਖੜਕਾਇਆ, ਠੀਕ ਹੈ ਨਾ? ਇਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ। ਅਗਰ ਉਹ
ਦਿੱਤਾ ਹੋਇਆ, ਸਭ ਕੁਝ ਦਿੱਤਾ ਹੈ ਜੀ।
ਮੈਂ ਇੱਥੇ ਰਹਿੰਦੀ ਸੀ, ਮੈਂ ਇੱਥੇ ਰਹਿਣਾ, ਮੈਨੂੰ ਤੇਰਾਂ ਸਾਲ ਹੋ ਗਏ ਸੀ ਆਈ, ਇਹਨਾਂ ਨੇ ਮੈਨੂੰ ਧੋਖੇ ਨਾਲ ਕੱਢ ਕੇ ਉੱਧਰ ਲੈ ਕੇ ਗਏ।
ਤੁਸੀਂ ਤੁਸੀਂ ਇੱਥੇ ਤਾਂ ਘਰ ਕੋਈ ਵੀ ਮੇਰਾ ਇੱਕ ਵੀ ਬੰਦਾ ਮੈਂ ਨਹੀਂ ਰਹਿਣਾ ਜੀ।
ਮੈਂ ਇੰਨੇ ਸਾਲ ਚੁੱਪ ਰਹੀ, ਇਸ ਬੰਦੇ ਨਾਲ ਰਹਿਣਾ।
ਇਹਨੂੰ ਇਹ ਹੈਗੀ ਸਾਈਕੋ ਲੇਡੀ, ਠੀਕ ਆ। ਇਹ ਮੂੰਹ ਤੇ ਕੁਛ ਹੁੰਦੀ ਆ, ਪਿੱਠ ਪਿੱਛੇ ਕੁਛ ਆ। ਬਾਰਾਂ ਸਾਲ ਹੋ ਗਏ ਜੀ ਇਹਨੂੰ ਮੇਰੇ ਨਾਲ ਰਹਿੰਦੇ ਨੂੰ, ਠੀਕ ਆ। ਬਾਰਾਂ ਸਾਲ, ਬਾਰਾਂ ਤੇਰਾਂ ਸਾਲ ਹੋ ਗਏ ਜੀ।
ਚੌਦਾਂ ਸਾਲ ਚੌਦਾਂ ਸਾਲ ਹੋ ਗਏ ਇਹਨਾਂ ਦੀਆਂ ਬਰਦਾਸ਼ਤ ਕਰਦਿਆਂ ਨੂੰ।
ਇਹ ਇਹ ਤਮਾਸ਼ਾ ਕਰਦੇ ਨੇ। ਇਹਦੇ ਇਹਦੇ ਕੱਚ- ਇਹਦੇ ਇਹਦੇ ਚੱਕਰ 'ਚ ਡੈਡ ਨੂੰ ਹਾਰਟ ਅਟੈਕ ਹੋ ਗਿਆ, ਠੀਕ ਆ, ਉੱਥੇ ਬੈਠੇ ਨੂੰ।
ਮੇਰੇ ਚੱਕਰ 'ਚ ਨਹੀਂ ਗਿਆ, ਮਦਰ ਲੈ ਕੇ ਨਹੀਂ ਗਈ ਡਾਕਟਰ ਕੋਲ, ਚਾਰ ਘੰਟੇ ਮਰਦਾ ਰਿਹਾ ਫਾਦਰ ਇਨ ਲੋ।
ਇਹਦੇ ਚੱਕਰ 'ਚ ਹੋਇਆ ਮੇਰੇ ਡੈਡ ਡੈਡ ਨੂੰ ਹਾਰਟ ਅਟੈਕ, ਠੀਕ ਹੈ ਨਾ, ਠੀਕ ਹੈ ਨਾ। ਇਹਦੇ ਕਰਕੇ ਹੋਇਆ ਸਾਰਾ, ਠੀਕ ਹੈ।
ਮਦਰ ਨਹੀਂ ਲੈ ਕੇ ਗਈ।
ਇਹਦਾ ਇਹਦਾ ਚੱਕਰ ਸੀਗਾ ਮੁੰਡਿਆਂ ਦਾ।
ਮਦਰ ਵੇਖਦੀ ਵੀ ਮੈਂ ਕਿਹੜਾ ਸੂਟ ਪਾਵਾਂ,
ਇਹਨੂੰ ਅਸੀਂ ਕਰ ਇਹਨੂੰ ਇਹਨੂੰ ਘਰ ਵੀ ਛੱਡ
ਬ- ਬੱਚੇ ਨੂੰ ਬੱਚੇ ਨੂੰ ਸਾਈਡ ਤੇ ਕਰ ਦਿਓ ਪੁੱਤਰ
ਮਦਰ ਦੇਖਦੀ ਪਈ ਏ ਕਿ ਮੈਂ ਕਿਹੜਾ ਸੂਟ ਪਾਵਾਂ, ਫੇਸ ਵਾਸ਼ ਨਾਲ ਮੂੰਹ ਧੋਵਾਂ, ਕੰਘੀ ਵਾਵਾਂ।
ਇਹਨੂੰ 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 ਆਹ ਦੇਖੋ, ਸੁਣੋ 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 ਸੁਣੋ।
ਇਹ ਮਦਰ ਕਰਦੀ ਪਈ ਉੱਥੇ ਬੈਠੀ। ਚਾਰ ਘੰਟੇ ਤੜਫਿਆ, ਚਾਰ ਘੰਟੇ ਅਗਲਾ ਬੰਦਾ ਤੜਫਿਆ।
ਇਹਨੂੰ ਅਸੀਂ ਇਹਨੂੰ
ਇਹ ਕਿੱਥੇ ਸੀ ਉਦੋਂ? ਮਦਰ ਇਨ ਲੋ ਕਿੱਥੇ ਗਈ ਸੀ ਉਦੋਂ? ਪਹਿਲੀ ਵੀ ਗੰਦੀ, ਦੂਜੀ ਵੀ ਗੰਦੀ, ਹੋਰ ਕਿਹੜੀਆਂ ਚੰਗੀਆਂ ਨੇ ਫਿਰ? ਇਹਦੀ ਭੈਣ ਚੰਗੀ ਰਹਿ ਗਈ ਜਿਹਨੂੰ ਘਰ ਲਿਆ ਕੇ ਰੱਖਦਾ ਉੱਥੇ। ਜੋ ਕਿੱਥੇ ਗਏ, ਕੀ ਖਾਧਾ, ਕੀ ਪੀਤਾ, ਸਾਰਾ ਭੈਣ ਨੂੰ ਪਤਾ ਹੈ। ਮੇਰਾ ਨਾਮ ਭੁਪਿੰਦਰਜੀਤ ਕੌਰ।
ਕੀ ਹੈ ਕੀ ਸਾਰਾ ਮਾਮਲਾ?
ਮੇਰਾ ਮੈਨੂੰ ਧੋਖੇ ਨਾਲ ਇਹਨਾਂ ਨੇ ਘਰੋਂ ਕੱਢਿਆ ਇੱਥੋਂ। ਹੁਣ ਜੇ ਮੈਂ ਆਨੀ ਆ, ਮੈਨੂੰ ਘਰ ਵਾੜੋ, ਮੈਨੂੰ ਧੱਕੇ ਮਾਰ ਕੇ ਕੱਢਦੇ, ਮਾਰ ਕੁਟਾਈ ਕਰਕੇ ਮੈਨੂੰ ਜ਼ਬਰਦਸਤੀ ਕੱਢਿਆ ਇਹਨਾਂ ਨੇ।
ਤੋ ਕੱਢਿਆ ਕਿੱਥੇ, ਕਿੱਥੇ ਰੱਖਿਆ ਤੁਹਾਨੂੰ ਇਸ ਟਾਈਮ?
ਵੀਨਸ ਵੈਲੀ, ਉਹ ਵੀ ਘਰ ਇਹਨਾਂ ਦਾ ਨਹੀਂ ਹੈਗਾ, ਉਹ ਵੀ ਲੋਨ ਤੇ ਹੈਗਾ ਘਰ।
ਹੂੰ ਹੂੰ
ਹੁਣ ਜੇ ਮੈਂ ਇੱਥੇ ਆਨੀ ਆ, ਮੈਨੂੰ ਇੱਥੇ ਨਹੀਂ ਵੜਦਾ।
ਓਕੇ।
ਮੈਂ ਇੱਥੇ ਰਹਿਣਾ ਆ, ਮੈਨੂੰ ਇਹ ਜੋ ਮਰਜ਼ੀ ਕਰ, ਮੈਂ ਇੱਥੇ ਰਹਿਣਾ।
ਮੌਕੇ ਤੇ ਮੌਕੇ ਤੇ ਪੁਲਿਸ ਵੀ ਆਈ ਹੈ, ਉਹਨਾਂ ਦਾ ਕੀ
ਹਾਂਜੀ, ਮੌਕੇ ਤੇ ਪੁਲਿਸ ਆਈ ਹੈ।
ਕੀ ਡਿਮਾਂਡ ਕੀ ਹੈ ਆਪਣੀ?
ਉੱਥੇ ਪੁਲਿਸ ਵਾਲਿਆਂ ਤੋਂ ਮੈਨੂੰ ਫੋਨ ਕਰਾਉਂਦੇ ਪਏ ਨੇ। ਪੁਲਿਸ ਵਾਲਾ ਮੈਨੂੰ ਉੱਥੇ ਕੱਲੀ ਨੂੰ ਬੁਲਾਉਂਦੇ ਆ, ਕੱਲੀ ਆਏ ਤੇ
ਕਿੱਥੇ ਬੁਲਾ ਰਿਹਾ?
ਅੱਠ ਨੰਬਰ ਥਾਣੇ।
ਹੁਣ ਕੀ ਆਪਣਾ ਕਹਿਣਾ ਜੀ ਇਸ ਟਾਈਮ?
ਮੈਂ ਇੱਥੇ ਰਹਿਣਾ ਆ, ਮੈਂ ਇਸ ਘਰ 'ਚ ਰਹਿਣਾ।
ਉਹਨਾਂ ਦਾ ਕਹਿਣਾ ਡਿਵੋਰਸ ਕੇਸ ਚੱਲਦਾ ਪਿਆ ਆਪਣਾ।
ਮੈਨੂੰ ਕੁਛ ਨਹੀਂ ਮਿਲਿਆ, ਮੇਰੇ ਵੱਲੋਂ ਜੋ ਮਰਜ਼ੀ ਦਾ ਚੱਲਦਾ ਵੇ, ਮੈਨੂੰ ਨਹੀਂ ਕੁਛ ਮਿਲਿਆ।
ਤੁਹਾਨੂੰ ਨਹੀਂ ਪਤਾ ਡਿਵੋਰਸ ਕੇਸ ਚੱਲਦਾ?
ਮੈਨੂੰ ਕੁਛ ਨਹੀਂ ਪਤਾ, ਮੈਨੂੰ ਕੁਛ ਨਹੀਂ ਪਤਾ। ਮੇਰੀ ਹੁਣ ਬੱਸ ਹੋ ਗਈ ਏ, ਹੁਣ ਮੈਨੂੰ ਨਹੀਂ, ਹੁਣ ਮੈਂ ਇਸ ਘਰ 'ਚ ਰਹਿਣਾ ਬਸ। ਮੈਨੂੰ ਇਸ ਘਰ 'ਚ ਰੱਖਿਆ ਜਾਵੇ ਤਾਂ ਰੱਖਣਾ, ਮੈਨੂੰ ਨਹੀਂ ਪਤਾ, ਮੈਂ ਇੱਥੇ ਰਹਿਣਾ।
ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ?
ਚੌਦਾਂ ਸਾਲ ਹੋ ਗਏ ਮੇਰੀ ਮੈਰਿਜ ਨੂੰ, ਔਰ ਚੌਦਾਂ ਸਾਲ ਹੋ ਗਏ ਮੇਰਾ ਵੀ ਮੂੰਹ ਬੰਦ ਏ, ਕੁਛ ਨਹੀਂ ਬੋਲਦੀ। ਅੱਜ ਮੈਂ ਬੋਲੀ ਆ, ਅੱਜ ਇਹਦਾ ਰੂਪ ਦੇਖ ਲਓ, ਅੱਜ ਮੇਰਾ ਦੋ ਰੂਪ ਦੇਖੋ। ਅੱਜ ਮੈਂ ਬੋਲੀ ਆ ਕਿਉਂਕਿ ਮੈਂ ਇੱਕ ਮਾਂ ਆ, ਸਤੀ ਹੋਈ ਖਪੀ ਹੋਈ ਮਾਂ ਆ।
ਕਿੰਨੇ ਬੱਚੇ ਜੀ ਆਪਣੇ?
ਮੇਰਾ ਇੱਕ ਬੇਟੀ ਹੈਗੀ ਮੇਰੀ, ਜਿਹਦੀ ਇਹਨੇ ਜ਼ਿੰਦਗੀ ਦੁਨੀਆ ਨੇ ਦੁਸ਼ਵਾਰ ਕੀਤੀ ਇਸ ਬੰਦੇ ਨੇ। ਭੈਣ ਦੀ ਕੁੜੀ ਇਹਦੀ ਕੁੜੀ ਏ, ਭੈਣ ਦੀ ਕੁੜੀ ਨਹੀਂ ਹੈਗੀ। ਉਹ ਉਹ ਬੱਚਾ ਇਹਦਾ ਆ ਤੇ ਜਿਹੜਾ ਆਪਣਾ ਬੱਚਾ ਉਹ ਬੱਚਾ ਇਹਦਾ ਬੱਚਾ ਨਹੀਂ ਹੈਗਾ। ਮੈਂ ਕਹਿੰਦੀ ਵੀ ਮੇਨ ਕਿਰਦਾਰ ਅੰਦਰ ਬੈਠਾ ਆ, ਮੇਨ ਕਿਰਦਾਰ ਪੁਆੜੇ ਦੀ ਜੜ ਉਹੀ ਹੈਗੀ ਏ। ਖਾਣਾ ਪੀਣਾ, ਉੱਠਣਾ, ਸੌਣਾ, ਬੈਠਣਾ, ਕੀ ਖਰਚਾ ਕੀਤਾ, ਕਿੱਥੇ ਖਰਚਾ, ਕਿਹਦੇ ਨਾਲ ਗਏ, ਕੀ ਖਾਧਾ, ਸਭ ਉਹਨੂੰ ਕੁੱਤੀ ਨੂੰ ਪਤਾ ਹੈ। ਉਹ ਸੌਤਨ ਹੈਗੀ ਮੇਰੀ ਉਹ ਇੱਕ ਨੰਬਰ ਦੀ। ਇੱਕ ਮਾਂ ਨਾਲ ਕੁੰਡੀ ਲਾ ਲਾ ਕੇ ਸੌਂਦਾ ਹੀ ਅੰਦਰ, ਸ਼ਰਮ ਨਹੀਂ ਆਉਂਦੀ ਇਹਨੂੰ? ਅੱਜ ਮਾਂ ਨੂੰ ਡਿਪਰੈਸ਼ਨ ਹੋ ਗਿਆ। ਫੰਕਸ਼ਨਾਂ ਤੇ ਦੇਖ ਲਓ, ਸਭ ਤੋਂ ਟੋਰ ਇਹਦਾ। ਕੌਣ ਕਹਿ ਕਹਿੰਦਾ ਘਰ ਵਾਲਾ ਨਹੀਂ ਹੈਗਾ? ਬਸ ਟਮਕਾ ਕੇ ਲਿਪਸਟਿਕਾਂ ਲਾ ਕੇ ਜਾਂਦੀ, ਲੱਗਦਾ ਕੋਈ ਨੂੰਹ ਹੈ ਤੇ ਸੱਸ ਕੌਣ ਹੈ? ਨੂੰਹ ਦਾ ਹਾਲ ਵੇਖ ਲਓ, ਸੱਸ ਦੇ ਕੱਪੜੇ ਵੇਖ ਲਓ ਤੁਸੀਂ। ਮਾਂ ਚੁੱਪ ਰਹੋ, ਮਾਂ ਜਦੋਂ ਇਹ ਬੋਲਦੀ ਗੰਦ ਹੀ ਬੋਲਦੀ ਹੈ।
ਅੱਜ ਮਾਂ ਚੰਗੀ ਹੈ? ਚੌਦਾਂ ਸਾਲ ਹੋ ਗਏ ਮੈਂ ਰਹਿੰਦੀ ਪਈ ਆ। ਮੈਨੂੰ ਵੀ ਦੱਸਣਾ ਮੇਰੇ ਚ ਕਮੀ ਕੀ ਹੈ ਜਿਹੜੀ ਆ ਤੂੰ ਬਾਹਰ ਦੀਆਂ ਚੰਗੀਆਂ ਲੱਗਦੀਆਂ, ਮੈਂ ਨਹੀਂ ਚੰਗੀ ਲੱਗਦੀ ਇਹਨੂੰ? ਆ ਇੱਕ ਹੋਰ ਇੱਕ ਹੋਰ ਜਿਹੜੀ ਪਿਓ ਦੀ ਸਹੇਲੀ ਸੀ, ਉਹ ਇਹਦੀ ਸਹੇਲੀ ਬਣ ਗਈ ਹੁਣ। ਅਸਾਮ ਉਹਨਾਂ ਰਹਿ ਕੇ ਆਇਆ। ਮੈਨੂੰ ਦੱਸੋ ਮੇਰੀ ਗਲਤੀ ਕਿੱਥੇ ਹੈਗੀ ਹੈ, ਮੈਨੂੰ ਉਹ ਦੱਸੋ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਏਐਸਆਈ ਰੁਪਿੰਦਰ ਸਿੰਘ, ਥਾਣਾ ਡਿਵੀਜ਼ਨ ਨੰਬਰ ਅੱਠ ਤੋਂ। ਤੇ ਇਹਨਾਂ ਦੋਨਾਂ ਪਰਿਵਾਰਾਂ ਦਾ ਆਪਸ ਦੇ ਵਿੱਚ ਘਰੇਲੂ ਡਿਸਪਿਊਟ ਚੱਲ ਰਿਹਾ ਸੀਗਾ ਤੇ ਜਿਨ੍ਹਾਂ ਨੂੰ ਸਵੇਰ ਦਾ ਟਾਈਮ ਦਿੱਤਾ, ਜਿਹੜੀ ਲੜਕੀ ਆ ਉਹਨੂੰ ਘਰ ਵਾਲੇ ਦੇ ਅੰਦਰ ਘਰ ਟਾਈਮ ਤੇ ਕਰਵਾ ਦਿੱਤਾ ਗਿਆ ਤੇ ਸਵੇਰੇ ਗਿਆਰਾਂ ਵਜੇ ਦੋਨਾਂ ਪਾਰਟੀਆਂ ਨੂੰ ਥਾਣੇ ਟਾਈਮ ਦਿੱਤਾ।
ਸਰ, ਇਹਨਾਂ ਦਾ ਕੋਈ ਡਿਵੋਰਸ ਦਾ ਕੇਸ ਵੀ ਚੱਲ ਰਿਹਾ?
ਹਾਂਜੀ, ਉਹ ਨੂੰ ਕਹਿ ਤਾ ਲੜਕੇ ਨੂੰ ਕਿ ਆਪਣੇ ਕੋਈ ਡਾਕੂਮੈਂਟ ਤੇਰੇ ਕੋਲ ਹੈਗੇ ਆ ਤੇ ਉਹ ਸਵੇਰੇ ਪੇਸ਼ ਕਰ।
ਓਕੇ, ਹੁਣ ਇਹਨਾਂ ਦਾ ਕੀ ਫੈਸਲਾ ਹੋਇਆ?
ਫੈਸਲਾ ਹੁਣ ਸਵੇਰ ਦਾ ਦਿੱਤਾ ਜੀ ਟਾਈਮ ਦੋਨਾਂ ਪਾਰਟੀਆਂ ਨੂੰ, ਗਿਆਰਾਂ ਵਜੇ ਥਾਣੇ ਆਉਣਗੇ। ਉਹਨੂੰ ਕਹਿ ਤਾ ਵੀ ਆਪਣੇ ਕੋਲ ਡਾਕੂਮੈਂਟਸ ਲੈ ਕੇ ਆ ਤੇ ਲੜਕੀ ਨੂੰ ਕਹਿ ਤਾ ਕਿ ਤੁਸੀਂ ਆਪਣੇ ਨਾਲ
ਰਾਤ ਨੂੰ ਇਹਨਾਂ ਵਿੱਚ ਕੋਈ ਜਾਂ ਗੱਲਬਾਤ ਹੁੰਦੀ ਆ ਉਹਦੇ ਬਾਰੇ?
ਉਹਨਾਂ ਨੂੰ ਹਦਾਇਤ ਕਰਤੀ ਗਈ ਹੈ ਵੀ ਕੋਈ ਵੀ ਕਿਸੇ ਨੂੰ ਮਾੜਾ ਚੰਗਾ ਲਫ਼ਜ਼ ਨਹੀਂ ਯੂਜ਼ ਕਰੂਗਾ ਰਾਤ ਨੂੰ, ਆਪਣਾ ਰਾਤ ਆਪਣਾ ਰਹਿਣ ਤੇ ਮਾਰਨਿੰਗ ਗਿਆਰਾਂ ਵਜੇ ਆਣ ਕੇ ਥਾਣੇ ਆਪਣੇ ਡਾਕੂਮੈਂਟ ਪੇਸ਼ ਕਰਨ।